ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਣ ਰਹੀ ਆ ਬਾਈ ਜੀ ਪਿੰਡ ਲੌਂਗੋਵਾਲ, ਜ਼ਿਲ੍ਹਾ ਬਾਈ ਨੂੰ ਸੰਗਰੂਰ ਪੈ ਜਾਂਦਾ, ਤਹਿਸੀਲ ਬਾਈ ਨੂੰ ਲੌਂਗੋਵਾਲ ਪੈ ਜਾਂਦੀ ਆ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ ਬਾਈ ਜੀ, ਇੱਕ ਮਹੀਨਾ ਦਸ ਦਿਨ ਹੋ ਗਏ ਬਾਈ ਜੀ ਗਾਂ ਸੂਈ ਨੂੰ, ਬੱਚਾ ਹੈ ਨਹੀਂਗਾ। ਦਸ ਕੁ ਲੀਟਰ ਬਾਈ ਜੀ ਇਸ ਟਾਈਮ ਦੁੱਧ ਹੈਗਾ ਗਾਂ ਹੇਠਾਂ। ਰੰਗ ਰੂਪ ਦੀ ਸੋਹਣੀ ਆ, ਚੰਗੀ ਗਾਂ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਆ, ਇੱਕ ਮਹੀਨਾ ਦਸ ਕੁ ਦਿਨ ਹੋ ਗਏ ਬਾਈ ਜੀ ਗਾਂ ਸੂਈ ਨੂੰ, ਦਸ ਕੁ ਲੀਟਰ ਦੁੱਧ ਹੈਗਾ। ਜਿਹੜੀ ਬਾਈ ਇਹਦੀ ਡਿਮਾਂਡ ਕੀਤੀ ਜਾਂਦੀ ਹੈ ਬਾਈ ਹਜ਼ਾਰ ਕੇ, ਉਹ ਇਹਦੀ ਬਾਈ ਬਿਆਲੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਕੀਤੀ ਜਾਂਦੀ ਆ, ਜਿਹੜਾ ਬਾਈ ਜੀ ਕੋਈ ਫਿਕਸ ਪ੍ਰਾਈਜ਼ ਨਹੀਂ, ਮੌਕੇ 'ਤੇ ਬਾਈ ਜੀ ਪੂਰਾ ਮਾਣ ਤਾਨ ਹੋ ਜਾਊਗਾ। ਜੇ ਕਿਸੇ ਭਰਾ ਨੂੰ ਇਹ ਗਾਂ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਜੋ ਇਸ ਟਾਈਮ ਸਕਰੀਨ 'ਤੇ ਨੰਬਰ ਆ ਰਿਹਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਦੇ ਆ, ਇੱਕ ਮਹੀਨਾ ਹੋ ਗਿਆ ਬਾਈ ਜੀ ਗਾਂ ਸੂਈ ਨੂੰ, ਦਸ ਕੁ ਲੀਟਰ ਦੁੱਧ ਹੈਗਾ ਬਾਈ ਜੀ ਅਤੇ ਬੱਚਾ ਹੈ ਨਹੀਂ ਗਾ ਬਾਈ ਜੀ। ਜਿਹੜੀ ਬਾਈ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਆ, ਬਿਆਲੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਕੀਤੀ ਜਾਂਦੀ ਆ, ਜਿਹੜਾ ਕੋਈ ਫਿਕਸ ਪ੍ਰਾਈਜ਼ ਨਹੀਂ ਬਾਈ ਜੀ। ਤੋਰਾ ਬਾਈ ਜੀ ਤੁਸੀਂ ਗਾਂ ਦਾ ਵੇਖ ਸਕਦੇ ਹੋ, ਰੰਗ ਰੂਪ ਦੀ ਸੋਹਣੀ ਆ, ਕ੍ਰੋਸ ਬਰੀਡ ਦੀ ਆ। ਇੱਕ ਬਾਈਆਂ ਵਰਗਿਆਂ ਕੋਲ ਬਾਈ ਜੀ ਇੱਕ ਹੋਰ ਗਾਂ ਵਿਕਾਊ ਆ, ਐਚ ਐਫ ਗਾਂ ਬਾਈ ਜੀ, ਬਹੁਤ ਸੋਹਣੀ ਆ, ਤੁਸੀਂ ਅੱਗੇ ਦੇਖ ਸਕਦੇ ਹੋ ਉਹ। ਆਹਾ ਬਾਈ ਜੀ ਗਾਂ, ਇਹਦੇ ਬਾਈ ਜੀ ਪੱਚੀ ਕੁ ਦਿਨ ਹੋ ਗਏ ਬਾਈ ਜੀ ਆ ਗਾਂ ਗਾਂ ਦੇ ਟੀਕਾ ਭਰਾਏ ਨੂੰ। ਰੰਗ ਰੂਪ ਦੀ ਬਹੁਤ ਸੋਹਣੀ ਆ ਬਾਈ ਜੀ, ਚੰਗੀ ਬਰੀਡ ਵਾਲੀ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਥੁਣਾਂ ਦੀ ਕੁਆਲਿਟੀ ਸ਼ਾਨਦਾਰ ਆ, ਬਹੁਤ ਚੰਗੀ ਬਰੀਡ ਦੀ ਆ ਬਾਈ ਜੀ। ਪੱਚੀ ਕੁ ਦਿਨ ਹੋ ਗਏ ਬਾਈ ਜੀ ਟੀਕਾ ਭਰਾਏ ਨੂੰ ਅਤੇ ਇਸ ਟਾਈਮ ਬਾਈ ਜੀ ਇਹਦਾ ਤਿੰਨ ਕੁ ਲੀਟਰ ਦੁੱਧ ਹੈਗਾ ਗਾਂ ਦਾ। ਜੇ ਕਿਸੇ ਭਰਾ ਨੂੰ ਇਹ ਗਾਂ ਪਸੰਦ ਹੋਵੇ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਅਠਾਰਾਂ ਹਜ਼ਾਰ ਰੁਪਈਆ ਬਈ ਆ ਗਾਂ ਦੀ ਡਿਮਾਂਡ ਕੀਤੀ ਜਾਂਦੀ ਹੈ, ਜਿਹੜਾ ਕੋਈ ਫਿਕਸ ਪ੍ਰਾਈਜ਼ ਨਹੀਂ, ਮੌਕੇ 'ਤੇ ਬਾਈ ਜੀ ਪੂਰਾ ਮਾਣ ਤਾਨ ਹੋ ਜਾਊਗਾ। ਜੇ ਕਿਸੇ ਭਰਾ ਨੂੰ ਇਹ ਦੋਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ।